ਸਤਿ ਸ਼੍ਰੀ ਅਕਾਲ ਜੀ, Punjab Bulletin ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਸ਼ੁਰੂਆਤ ਕਰ ਲੈਂਦੇ ਹਾਂ ਸੁਰਖੀਆਂ ਦੇ ਨਾਲ। ਬੀਜੇਪੀ ਪ੍ਰਧਾਨ ਸੁਨੀਲ ਜਾਖੜ ਦੇ ਅਸਤੀਫੇ ਦੀ ਚਰਚਾ, ਹਰਜੀਤ ਗਰੇਵਾਲ ਨੇ ਦੱਸਿਆ ਇਸ ਨੂੰ ਅਫਵਾਹ। Bikram Majithia ਨੇ ਪੰਚਾਇਤੀ ਚੋਣਾਂ ਨੂੰ ਲੈ ਕੇ ਘੇਰੀ ਪੰਜਾਬ ਸਰਕਾਰ, ਕਿਹਾ ਵਿਧਾਇਕ ਤੇ ਹਲਕਾ ਇੰਚਾਰਜ ਉਡਾ ਰਹੇ ਨੇ ਨਿਯਮਾਂ ਦੀਆਂ ਧੱਜੀਆਂ। ਮੁਲਾਜ਼ਮਾਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਬੰਦ ਕੀਤਾ ਸੀ ਲਾਡੋਵਾਲ ਟੋਲ ਪਲਾਜ਼ਾ, ਪ੍ਰਸ਼ਾਸਨ ਦੇ ਨਾਲ ਸਹਿਮਤੀ ਤੋਂ ਬਾਅਦ ਫਿਰ ਹੋਇਆ ਚਾਲੂ। ਐਸਜੀਪੀਸੀ ਪ੍ਰਧਾਨ ਨੇ ਫਿਲਮ ਐਮਰਜੈਂਸੀ ਨੂੰ ਲੈ ਕੇ ਚੁੱਕੇ ਸਵਾਲ, ਫਿਲਮ ਨੂੰ ਸਿਰੇ ਤੋਂ ਰੱਦ ਕਰਨ ਦੀ ਆਖੀ ਗੱਲ। ਤੇ ਹੁਣ ਇਹਨਾਂ ਸਰਗਰਮੀਆਂ ਦਾ ਵਿਸਥਾਰ। ਪੰਚਾਇਤੀ ਚੋਣਾਂ ਸਿਰ ਤੇ ਨੇ ਤੇ ਨਾਮਜ਼ਦਗੀਆਂ ਭਰਨ ਦਾ ਸਿਲਸਿਲਾ ਸ਼ੁਰੂ ਹੋ ਗਿਆ। ਇਸੇ ਦੌਰਾਨ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਦੇ ਅਸਤੀਫੇ ਦੀ ਚਰਚਾ ਚੱਲ ਰਹੀ ਹੈ, ਪਰ ਪੰਜਾਬ ਬੀਜੇਪੀ ਦੇ ਲੀਡਰਾਂ ਨੇ ਇਸ ਖਬਰ ਦਾ ਖੰਡਨ ਕੀਤਾ ਅਤੇ ਸੁਨੀਲ ਜਾਖੜ ਨੇ ਅਸਤੀਫਾ ਨਹੀਂ ਦਿੱਤਾ ਇਹ ਗੱਲ ਆਖੀ ਹੈ। ਹਾਲਾਂਕਿ ਇਸ ਤੇ ਸੁਨੀਲ ਜਾਖੜ ਦਾ ਕੋਈ ਵੀ ਪ੍ਰਤੀਕਰਮ ਸਾਹਮਣੇ ਨਹੀਂ ਆਇਆ। ਪੰਜਾਬ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਦੇ ਅਸਤੀਫੇ ਤੇ ਚਰਚਾ ਜ਼ੋਰਾਂ ਤੇ ਹੈ। ਇਸ ਚਰਚਾ ਦੇ ਦੌਰਾਨ ਬੀਜੇਪੀ ਦੇ ਆਗੂ ਹਰਜੀਤ ਗਰੇਵਾਲ ਨੇ ਆਪਣਾ ਪ੍ਰਤੀਕਰਮ ਦਿੱਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਸੁਨੀਲ ਜਾਖੜ ਨੇ ਅਸਤੀਫਾ ਨਹੀਂ ਦਿੱਤਾ, ਕੇਵਲ ਅਫਵਾਹ ਫੈਲਾਈ ਜਾ ਰਹੀ ਹੈ।
ਇਹ ਸਭ ਝੂਠ ਹੈ ਜੀ, ਅਫਵਾਹ।
ਜੀ।
ਕੋਈ ਅਸਤੀਫਾ ਨਹੀਂ ਦਿੱਤਾ ਉਹਨਾਂ ਨੇ। ਔਰ ਸੁਨੀਲ ਜਾਖੜ ਜਿਹੜੇ ਆ, ਉਹਨਾਂ ਨੂੰ ਤੁਸੀਂ ਸਾਰੇ ਜਾਣਦੇ ਹੀ ਹੋ, ਇੱਕ ਬੜਾ ਚਿਹਰਾ ਨੇ ਪੰਜਾਬ ਦਾ।
ਜੀ।
ਔਰ ਉਹ ਕੋਈ ਇਹ ਨਹੀਂ ਹੈਗਾ ਕਿ ਅਣਖੀ ਜਿਹੇ ਆਦਮੀ ਨੇ ਉਹ ਤੇ ਸੱਚੇ ਸੁੱਚੇ ਜਿਹੇ, ਤੇ ਉਹ ਐਂ ਪਿੱਛੇ ਛੁਪ ਕੇ ਅਸਤੀਫਾ ਦੇਣਗੇ। ਜੇ ਅਸਤੀਫਾ ਦਿੱਤਾ ਹੁੰਦਾ ਸਾਹਮਣੇ ਆ ਕੇ ਕਹਿ ਦੇਣਾ ਸੀ ਉਹਨਾਂ ਨੇ, ਠੀਕ ਹੈ।
ਜੀ। ਜੀ।
ਉਹ ਇੱਦਾਂ ਦੇ ਇਨਸਾਨ ਨਹੀਂ ਹੈ। ਇਹ ਤਾਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ, ਪਤਾ ਨਹੀਂ ਕਿਉਂ ਔਰ ਕੀ ਕਾਰਨ ਆ, ਇਹ ਪਤਾ ਕਰਾਂਗੇ ਕਿਹਨੇ ਫੈਲਾਈ ਹੈ, ਕੀ ਹੋਇਆ।
ਜੀ ਬਿਲਕੁਲ ਜੀ। ਤੇ ਗਰੇਵਾਲ ਸਾਹਿਬ, ਜਿਹੜੀਆਂ ਹੁਣ ਪੰਚਾਇਤੀ ਚੋਣਾਂ ਹੋ ਰਹੀਆਂ ਨੇ, ਉਹਨਾਂ ਨੂੰ ਲੈ ਕੇ ਭਾਜਪਾ ਦੀਆਂ ਕੀ ਤਿਆਰੀਆਂ ਨੇ?
ਭਾਜਪਾ ਦੀ ਕੱਲ੍ਹ ਵੀ ਮੀਟਿੰਗ ਹੋਈ ਹੈ ਜੀ। ਭਾਜਪਾ ਪੂਰੀ ਤਿਆਰੀ ਕਰ ਰਹੀ ਹੈ, ਸਾਰੇ ਲੋਕਾਂ ਦੀ ਇਨਵੋਲਵਮੈਂਟ ਕਰ ਰਹੇ ਆ। ਜਿਹੜੇ ਅੱਛੇ ਲੋਕ ਨੇ ਉਹਨਾਂ ਨੂੰ ਪ੍ਰੇਰਿਤ ਕਰਕੇ ਚੋਣ ਲੜਨ ਵਾਸਤੇ ਕਹਾਂਗੇ ਕਿ ਵੀ ਲਓ, ਅੱਛੇ ਲੋਕ ਆਉਣੇ ਚਾਹੀਦੇ ਆ ਔਰ ਬਿਨਾਂ ਪਾਰਟੀਬਾਜ਼ੀ ਤੋਂ, ਪਿੰਡਾਂ 'ਚ ਪਾਰਟੀਬਾਜ਼ੀ ਨਹੀਂ ਹੋਣੀ ਚਾਹੀਦੀ।
ਜੀ।
ਮੈਂ ਆਮ ਆਦਮੀ ਪਾਰਟੀ ਦੇ ਦੂਜੀਆਂ ਪਾਰਟੀਆਂ ਨੂੰ ਵੀ ਅਪੀਲ ਕਰੂੰਗਾ ਕਿ ਕੋਸ਼ਿਸ਼ ਇਹ ਕਰਨ ਕਿ ਪਿੰਡਾਂ 'ਚ ਪਾਰਟੀਬਾਜ਼ੀ ਨਾ ਹੋਵੇ ਔਰ ਸਾਰੇ ਮਿਲ ਕੇ ਵਿਕਾਸ ਕਰਨ ਪਿੰਡਾਂ ਦਾ, ਠੀਕ ਹੈ।
ਹੂੰ। ਜੀ। ਜੀ।
ਇੱਕ ਪਾਸੇ ਸੂਬੇ 'ਚ ਪੰਚਾਇਤੀ ਚੋਣਾਂ ਤੇ ਦੂਜੇ ਪਾਸੇ ਸੁਨੀਲ ਜਾਖੜ ਦੇ ਅਸਤੀਫੇ ਦੀ ਚਰਚਾ ਨੇ ਸੂਬੇ ਦੀ ਸਿਆਸਤ ਨੂੰ ਹੋਰ ਵੀ ਤਿੱਖਾ ਕਰ ਦਿੱਤਾ ਹੈ। ਹਾਲਾਂਕਿ ਇਸ ਮਾਮਲੇ ਨੂੰ ਲੈ ਕੇ ਸੁਨੀਲ ਜਾਖੜ ਦਾ ਆਪਣਾ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ। ਹੁਣ ਦੇਖਣਾ ਹੋਵੇਗਾ ਕਿ ਮਾਮਲਾ ਅੱਗੇ ਕੀ ਮੋੜ ਲੈਂਦਾ ਹੈ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਅੱਜ ਅੰਮ੍ਰਿਤਸਰ ਵਿਖੇ ਪ੍ਰੈਸ ਕਾਨਫਰੰਸ ਕੀਤੀ ਗਈ। ਕਾਨਫਰੰਸ ਦੇ ਦੌਰਾਨ ਮਜੀਠੀਆ ਨੇ ਪੰਜਾਬ ਵਿੱਚ ਹੋਣ ਜਾ ਰਹੀ ਪੰਚਾਇਤੀ ਚੋਣ ਨੂੰ ਲੈ ਕੇ ਪੰਜਾਬ ਸਰਕਾਰ ਨੂੰ ਘੇਰਿਆ। ਮਜੀਠੀਆ ਦਾ ਕਹਿਣਾ ਹੈ ਕਿ ਆਪ ਸਰਕਾਰ ਨੇ ਆਪਣੇ ਵਿਧਾਇਕਾਂ ਤੇ ਹਲਕਾ ਇੰਚਾਰਜਾਂ ਦੀ ਮਨਮਰਜ਼ੀ ਦੇ ਮੁਤਾਬਕ ਰਾਖਵਾਂਕਰਨ ਕਰਕੇ ਸਾਰੇ ਨਿਯਮਾਂ ਦੀਆਂ ਧੱਜੀਆਂ ਉਡਾ ਕੇ ਰੱਖੀਆਂ ਨੇ।
ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ Bikram ਸਿੰਘ Majithia ਨੇ ਪੰਚਾਇਤੀ ਚੋਣਾਂ ਨੂੰ ਲੈ ਕੇ ਮਾਨ ਸਰਕਾਰ ਤੇ ਤਿੱਖੇ ਨਿਸ਼ਾਨੇ ਕੱਸੇ ਨੇ। ਅੰਮ੍ਰਿਤਸਰ ਵਿੱਚ ਪ੍ਰੈਸ ਕਾਨਫਰੰਸ ਕਰ ਰਹੇ ਮਜੀਠੀਆ ਨੇ ਕਿਹਾ ਕਿ ਪੰਜਾਬ ਵਿੱਚ ਪੰਚਾਇਤੀ ਚੋਣਾਂ 'ਚ ਰਾਖਵਾਂਕਰਨ ਹਮੇਸ਼ਾ ਹੀ ਰੋਟੇਸ਼ਨਲ ਆਧਾਰ ਤੇ ਹੁੰਦਾ ਹੈ, ਪਰ ਇਸ ਵਾਰ ਭਗਵੰਤ ਮਾਨ ਦੀ ਅਗਵਾਈ ਵਾਲੀ ਆਪ ਸਰਕਾਰ ਨੇ ਆਪਣੇ ਵਿਧਾਇਕਾਂ ਅਤੇ ਹਲਕਾ ਇੰਚਾਰਜਾਂ ਦੀ ਮਨਮਰਜ਼ੀ ਦੇ ਮੁਤਾਬਕ ਰਾਖਵਾਂਕਰਨ ਕਰਕੇ ਸਾਰੇ ਨਿਯਮਾਂ ਦੀਆਂ ਧੱਜੀਆਂ ਉਡਾ ਦਿੱਤੀਆਂ ਨੇ। ਅਨੇਕਾਂ ਮਾਮਲੇ ਆਏ ਨੇ ਜਿੱਥੇ ਪੰਚਾਇਤ ਐਸਸੀ ਰਿਜ਼ਰਵ ਕਰ ਦਿੱਤੀ ਗਈ ਹੈ, ਜਦਕਿ ਪਿੰਡ ਵਿੱਚ ਇੱਕ ਵੀ ਘਰ ਐਸਸੀ ਭਾਈਚਾਰੇ ਨਾਲ ਸੰਬੰਧਿਤ ਨਹੀਂ ਹੈ।
ਇੱਕ ਮੇਰੇ ਪਿੰਡ ਵਾਲੇ ਆ ਰਹੇ ਆ, ਪਿੰਡ ਹੈ ਸਾਡਾ ਬੱਲੋਵਾਲੀ, ਇਹ ਤਰਸਿੱਕੇ ਬਲਾਕ 'ਚ ਪੈਂਦਾ, ਇੱਕ ਵੀ ਐਸਸੀ ਵੋਟ ਨਹੀਂ ਉੱਥੇ, ਤੇ ਸਾਰਾ ਜਿਹੜਾ ਪਿੰਡ ਹੈ ਉਹ ਰਿਜ਼ਰਵ ਕਰਤਾ ਫੋਰ ਐਸਸੀ ਸਰਪੰਚੀ। ਜਿੱਥੇ ਐਸਸੀ ਵੋਟ ਹੀ ਨਹੀਂ, ਉੱਥੇ ਤੁਸੀਂ ਐਸਸੀ ਸਰਪੰਚੀ ਲਈ ਕਿਵੇਂ ਰਿਜ਼ਰਵ ਕਰਤਾ? ਔਰ ਇਕੱਲਾ ਇਹ ਨਹੀਂ, ਜੇ ਮੈਂ ਉਦਾਹਰਣ ਦੇਣ ਲੱਗਾ ਤੇ ਇੰਨੇ ਕੁ ਆ ਜਾਂਦੇ। ਆਹ ਸੁਰਜਨ ਸਿੰਘ ਵਾਲੇ ਆਏ ਆ, ਦੇਖੋ ਰੋਟੇਸ਼ਨ ਹੁੰਦੀ ਹੈ ਪੰਚਾਇਤ 'ਚ, ਰਿਜ਼ਰਵੇਸ਼ਨ ਦੀ ਰੋਟੇਸ਼ਨ ਹੈ, ਜਿਹੜਾ ਜਨਰਲ ਹੋ ਗਿਆ ਰਿਜ਼ਰਵ ਹੋ ਜਾਂਦਾ ਹੈ, ਫਿਰ ਇੱਕ ਜਿਵੇਂ ਜੈਂਟਸ ਹੋ ਗਿਆ ਜਨਰਲ, ਫਿਰ ਉਹ ਲੇਡੀਜ਼ ਹੋ ਗਿਆ ਜਨਰਲ, ਫਿਰ ਉਹ ਐਸਸੀ ਹੋ ਗਿਆ ਮੈਨ, ਫਿਰ ਉਹ ਐਸਸੀ ਹੋ ਗਿਆ ਲੇਡੀਜ਼, ਮਤਲਬ ਇਸ ਤਰ੍ਹਾਂ ਰੋਟੇਸ਼ਨ ਚੱਲਦੀ ਹੈ। ਮਗਰ ਹਰ ਰੋਟੇਸ਼ਨ ਦੀ ਕਿਵੇਂ ਧੱਜੀਆਂ ਉਡਾਈਆਂ ਗਈਆਂ ਨੇ ਕਿ ਇਹਨਾਂ ਦਾ ਪਿੰਡ ਹੈ ਸੁਰਜਨ ਸਿੰਘ ਵਾਲਾ, ਉਹਦੇ 'ਚ ਪਿਛਲੀਆਂ ਤਿੰਨ ਇਲੈਕਸ਼ਨਾਂ 'ਚ ਇਹ ਲੇਡੀ ਜਨਰਲ ਇਹ ਸੀਟ ਆਈ ਹੈ। ਇਸੇ ਤਰ੍ਹਾਂ ਮੈਂ ਕਈ ਪਿੰਡਾਂ, ਸਾਡੇ ਕੋਟਲਾ ਸੁਲਤਾਨ ਸਿੰਘ ਵਾਲੇ ਬੈਠੇ ਆ, ਇਹਨਾਂ ਦੀ ਆ ਜਾ ਮੇਰਾ ਵੀ ਬੱਲੋ ਵਾਲੀ ਵਾਲੇ ਆ, ਲਾਸਟ ਤਿੰਨ ਵਾਰੀ ਐਸਸੀ ਉਹ ਪਿੰਡ ਆਇਆ, ਉਹ ਫੇਰ ਐਸਸੀ ਕਰਤਾ। ਜਿਹੜੇ ਪਿੰਡ ਲਗਾਤਾਰ ਜਨਰਲ ਤੁਰੇ ਆਉਂਦੇ ਸੀ, ਕਈ ਜਨਰਲ ਰਹਿ ਗਏ, ਜਿਹੜੇ ਐਸਸੀ ਤੁਰੇ ਆਉਂਦੇ ਸੀ ਐਸਸੀ ਤੁਰੇ ਆ ਗਏ। ਮਤਲਬ ਮੇਰਾ ਕਹਿਣ ਦਾ ਭਾਵ ਕਿ ਖਾਨਾ ਪੂਰਤੀ ਕੀਤੀ ਹੈ, ਕੋਈ ਸਿੰਸੀਅਰ ਉਹਦੇ 'ਚ ਕੰਮ ਹੀ ਨਹੀਂ ਆ। ਬੱਲੋਵਾਲੀ ਵਾਲੇ ਸਾਰੇ ਸੱਜਣ ਆਏ ਆ, ਮੈਂ ਤਾਂ ਇਹ ਪਿੰਡ ਵਾਲਿਆਂ ਨੂੰ ਤੁਹਾਡੇ ਅੱਗੇ ਲੈ ਕੇ, ਇਹਨਾਂ ਦੇ ਪਿੰਡ ਐਸਸੀ ਵੋਟ ਹੀ ਨਹੀਂ ਤੇ ਐਸਸੀ ਰਿਜ਼ਰਵ ਕਰਤਾ, ਤੁਸੀਂ ਸਰਪੰਚੀ ਲਈ ਕਿੱਥੋਂ ਵੋਟ ਪੈਣੀ? ਔਰ ਕੱਲੀ ਇੱਕ ਨਹੀਂ, ਅਨੇਕਾਂ ਹੀ ਉਦਾਹਰਣ ਇੱਥੇ ਮੇਰੇ ਕੋਲ ਆਏ ਆ। ਜੇ ਮੈਂ ਪੜ੍ਹਨ ਲੱਗਿਆ ਤੇ ਮੈਨੂੰ ਸਮਾਂ ਲੱਗੂਗਾ, ਮੈਂ ਤੁਹਾਨੂੰ ਸੈਂਡ ਕਰ ਦੂੰਗਾ। ਔਰ ਜੇ ਤੁਸੀਂ ਇਸ ਲਿਸਟ ਨੂੰ ਆਪ ਵੀ ਤੁਸੀਂ ਕੋਈ ਖੋਜੀ ਪੱਤਰਕਾਰ, ਕਿਉਂਕਿ ਅੱਜ ਕੱਲ੍ਹ ਖੋਜ ਵਾਲਾ ਕੰਮ ਤਾਂ ਤੁਸੀਂ ਗਰੀਬ ਨੂੰ ਸੌਂਪਿਆ, ਆਪ ਥੋੜੇ ਤੁਸੀਂ ਸੁਰਖਰੂ ਰਹਿੰਦੇ ਹੋ ਜਾਂ ਪਤਾ ਨਹੀਂ ਕਿਹੜੀ ਗੱਲੋਂ ਮਜਬੂਰ ਰਹਿੰਦੇ ਹੋ, ਮਗਰ ਜੇ ਤੁਸੀਂ ਕਰੋ ਤੁਸੀਂ ਹੈਰਾਨ ਹੋਵੋਗੇ ਕਿ ਪੰਚਾਇਤੀ ਰਾਜ ਇੰਸਟੀਟਿਊਸ਼ਨ ਦੀਆਂ ਕਿਵੇਂ ਧੱਜੀਆਂ ਉਡਾਈਆਂ ਜਾ ਰਹੀਆਂ।
ਦੱਸ ਦੇਈਏ ਕਿ ਚੋਣ ਕਮਿਸ਼ਨ ਨੇ ਬੀਤੇ ਦਿਨੀ ਐਲਾਨ ਕੀਤਾ ਸੀ ਕਿ ਪੰਜਾਬ ਵਿੱਚ ਪੰਚਾਇਤੀ ਚੋਣਾਂ ਅਕਤੂਬਰ ਮਹੀਨੇ ਦੀ ਪੰਦਰਾਂ ਤਰੀਕ ਨੂੰ ਹੋਣਗੀਆਂ ਅਤੇ ਇਸ ਦਿਨ ਹੀ ਵੋਟਾਂ ਦੀ ਗਿਣਤੀ ਹੋਵੇਗੀ। ਨੋਮੀਨੇਸ਼ਨ ਦੀ ਆਖਰੀ ਤਰੀਕ ਚਾਰ ਅਕਤੂਬਰ ਹੈ। ਸਵੇਰੇ ਅੱਠ ਵਜੇ ਤੋਂ ਲੈ ਕੇ ਸ਼ਾਮ ਚਾਰ ਵਜੇ ਤੱਕ ਵੋਟਾਂ ਪੈਣਗੀਆਂ, ਉਸੇ ਦਿਨ ਹੀ ਵੋਟਾਂ ਦੀ ਗਿਣਤੀ ਹੋਵੇਗੀ। ਪੰਜਾਬ ਵਿੱਚ ਕੁੱਲ ਤੇਰਾਂ ਹਜ਼ਾਰ ਦੋ ਸੌ ਸੈਂਤੀ ਗ੍ਰਾਮ ਪੰਚਾਇਤਾਂ ਅਤੇ ਉੱਨੀ ਹਜ਼ਾਰ ਇੱਕ ਸੌ ਦਸ ਪੋਲਿੰਗ ਬੂਥ ਬਣਨਗੇ। ਵੋਟ ਬੈਲਟ ਪੇਪਰ ਦੇ ਰਾਹੀਂ ਕਰਵਾਈਆਂ ਜਾਣਗੀਆਂ।
ਹਲਕਾ ਭੁਲੱਥ ਤੋਂ ਵਿਧਾਇਕ ਸੁਖਪਾਲ ਸਿੰਘ ਖਹਿਰਾ ਦਾ ਵੱਡਾ ਬਿਆਨ ਸਾਹਮਣੇ ਆਇਆ, ਜਿਸ 'ਚ ਉਹਨਾਂ ਨੇ ਸੀਐਮ ਮਾਨ ਦੀ ਵਿਗੜਦੀ ਸਿਹਤ ਤੇ ਚਿੰਤਾ ਜ਼ਾਹਿਰ ਕਰਦੇ ਹੋਏ ਇੱਕ ਵਾਰ ਫਿਰ ਤੋਂ ਪੰਜਾਬ ਦੀ ਮੌਜੂਦਾ ਸਰਕਾਰ ਤੇ ਜੰਮ ਕੇ ਨਿਸ਼ਾਨੇ ਸਾਧੇ ਨੇ। ਉਹਨਾਂ ਕਿਹਾ ਕਿ ਦਿੱਲੀ ਦੀ ਲੀਡਰਸ਼ਿਪ ਪੰਜਾਬ ਤੇ ਦਿਨ ਬ ਦਿਨ ਹਾਵੀ ਹੁੰਦੀ ਜਾ ਰਹੀ ਹੈ। ਬੀਤੇ ਦਿਨੀ ਸੀਐਮ ਮਾਨ ਆਪਣੀ ਵਿਗੜਦੀ ਸਿਹਤ ਨੂੰ ਲੈ ਕੇ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਹੋਏ ਸਨ, ਜਿਸ ਤੇ ਚਿੰਤਾ ਜ਼ਾਹਿਰ ਕਰਦੇ ਹੋਏ Sukhpal Khaira ਨੇ ਕਿਹਾ ਕਿ ਭਾਵੇਂ ਭਗਵੰਤ ਮਾਨ ਨੇ ਮੇਰੇ ਨਾਲ ਬੜੀ ਜ਼ਿਆਦਤੀ ਕੀਤੀ ਹੈ, ਪਰ ਫਿਰ ਵੀ ਮੈਂ ਉਹਨਾਂ ਦਾ ਭਲਾ ਮੰਗਦਾ ਹਾਂ। ਇਸ ਦੇ ਨਾਲ ਹੀ ਆਪ ਤੇ ਵਾਰ ਕਰਦੇ ਹੋਏ ਖਹਿਰਾ ਨੇ ਕਿਹਾ ਕਿ ਦਿੱਲੀ ਦੀ ਲੀਡਰਸ਼ਿਪ ਪੰਜਾਬ ਤੇ ਹਾਵੀ ਹੁੰਦੀ ਜਾ ਰਹੀ ਹੈ ਅਤੇ ਰਿਮੋਟ ਕੰਟਰੋਲ ਦੀ ਤਰ੍ਹਾਂ ਪੰਜਾਬ ਨੂੰ ਚਲਾਉਣਾ ਚਾਹੁੰਦੀ ਹੈ। ਉਹਨਾਂ ਕਿਹਾ ਕਿ ਪੰਜਾਬ ਕੈਬਨਿਟ ਚੋਂ ਜਿਨ੍ਹਾਂ ਚਾਰ ਵਿਧਾਇਕਾਂ ਨੂੰ ਕੱਢਿਆ ਗਿਆ, ਉਹ ਵੀ ਦਿੱਲੀ ਹਾਈ ਕਮਾਂਡ ਦੇ ਇਸ਼ਾਰੇ ਤੇ ਕੱਢਿਆ ਗਿਆ। ਉਹਨਾਂ ਕਿਹਾ ਕਿ ਪੰਜਾਬ ਦੇ ਵਿਧਾਇਕਾਂ ਨੂੰ ਯਾਦ ਰੱਖਣਾ ਚਾਹੀਦਾ ਹੈ ਕਿ ਉਹਨਾਂ ਨੂੰ ਵੋਟ ਪੰਜਾਬ ਵਾਸੀਆਂ ਨੇ ਪਾਈ ਹੈ, ਦਿੱਲੀ ਦੇ ਲੋਕਾਂ ਨੇ ਨਹੀਂ।
ਜੋ ਭਗਵੰਤ ਮਾਨ ਦੀ ਸਿਹਤ ਵਿਗੜੀ ਆ ਔਰ ਕੱਲ ਦੇ ਉਹ ਹਸਪੀਟਲ ਵਿੱਚ ਦਾਖਲ ਨੇ। ਸਭ ਤੋਂ ਪਹਿਲਾਂ ਤਾਂ ਪੰਜਾਬ ਦੇ ਸੱਭਿਆਚਾਰ, ਪੰਜਾਬ ਦਾ ਵਿਰਸਾ ਜੋ ਸਾਨੂੰ ਪੁਰਖੇ ਸਿਖਾ ਕੇ ਗਏ ਨੇ ਕਿ ਚਾਹੇ ਤੁਹਾਡਾ ਕੋਈ ਕਿੱਡਾ ਹੀ ਵਿਰੋਧੀ ਹੋਵੇ, ਤੁਸੀਂ ਹਮੇਸ਼ਾ ਉਹਦੇ ਭਲੇ ਵਾਸਤੇ ਅਰਦਾਸ ਕਰਨੀ ਹੈ, ਉਹਦੀ ਸਿਹਤ ਠੀਕ ਹੋ ਜਾਵੇ ਇਸ ਗੱਲ ਦੀ ਅਰਦਾਸ ਕਰਨੀ। ਤਾਂ ਮੈਂ ਇਹ ਕਾਮਨਾ ਅਰਦਾਸ ਕਰਦਾ ਵਾਂ ਕਿ ਪ੍ਰਮਾਤਮਾ ਉਹਨੂੰ ਜਲਦੀ ਠੀਕ ਕਰਨ, ਉਹ ਆਪਣਾ ਕੰਮਕਾਰ ਆਣ ਕੇ ਦੁਬਾਰਾ ਸਾਂਭਣ। ਹਾਲਾਂਕਿ ਮੇਰੇ ਨਾਲ ਬਹੁਤ ਜ਼ਿਆਦਤੀ ਕੀਤੀ ਹੈ ਭਗਵੰਤ ਮਾਨ ਨੇ, ਕਰਨੀ ਨਹੀਂ ਸੀ ਚਾਹੀਦੀ। ਮੇਰੇ ਨਾਲ ਕੰਮ ਕੀਤਾ ਸੀ ਭਗਵੰਤ ਮਾਨ ਨੇ, ਉਹਨੂੰ ਪਤਾ ਸੀ ਮੇਰੇ ਪਿਛੋਕੜ ਦਾ ਕਿ ਮੈਂ ਕੋਈ ਡਰੱਗ ਡੀਲਰ ਨਹੀਂ ਗਾ ਜਾਂ ਕੋਈ ਡਰੱਗ ਮਾਫੀਆ ਨਹੀਂ ਗਾ। ਮੈਂ ਇੱਕ ਚੰਗੇ ਪਰਿਵਾਰਕ ਪਿਛੋਕੜ, ਚੰਗੀ ਪਰਵਰਿਸ਼ ਨਾਲ ਪੈਦਾ ਹੋ ਕੇ ਆਇਆ ਵਾਂ ਔਰ ਇਦਾਂ ਦਾ ਕੋਈ ਵੀ ਕਿਸੇ ਆਪਣੇ ਕੁਲੀਗ ਦੇ ਨਾਲ ਗਲਤ ਕੰਮ ਕਰਨਾ, ਵੈਸੇ ਕਿਸੇ ਨਾਲ ਵੀ ਗਲਤ ਕੰਮ ਕਰਨਾ, ਸੌ ਵਾਰ ਸੋਚਣਾ ਚਾਹੀਦਾ, ਕਿਉਂਕਿ ਆਪਾਂ ਸਾਰੇ ਪਰਿਵਾਰਾਂ ਵਾਲੇ, ਆਪਣੇ ਸਾਡੇ ਸਭ ਦੇ ਬੱਚੇ ਨੇ। ਚਲੋ ਉਹ ਜੋ ਹੋਣਾ ਸੀ ਹੋ ਗਿਆ, ਮੈਂ ਜੋ ਭੁਗਤਣਾ ਸੀ ਭੁਗਤਿਆ ਵਾ, ਬਾਕੀ ਅਕਾਲ ਪੁਰਖ ਵਾਹਿਗੁਰੂ ਦੀ ਅਦਾਲਤ ਦੇਖ ਰਹੀ ਹੈ। ਮੈਨੂੰ ਪਹਿਲਾਂ ਵੀ ਨਿਆਂ ਮਿਲਿਆ ਤੇ ਗਾਂਹ ਵੀ ਡੈਫੀਨਿਟਲੀ ਨਿਆਂ ਮਿਲੇਗਾ। ਇਸ ਗੱਲ ਨੂੰ ਮੈਂ ਪਰੇ ਰੱਖ ਕੇ ਮੈਂ ਇੱਕ ਚਾਹੁੰਦਾ ਕਹਿਣਾ ਚਾਹੁੰਦਾ ਕਿ ਇਹਦੀ ਸਿਹਤ ਠੀਕ ਹੋਵੇ। ਦੂਸਰਾ ਮੈਂ ਕਹਿਣਾ ਚਾਹੁੰਦਾ ਕਿ ਪਿਛਲੇ ਕੁਝ ਦਿਨਾਂ ਤੋਂ ਸੰਕੇਤ ਮਿਲ ਰਹੇ ਨੇ ਕਿ ਦਿੱਲੀ ਦੀ ਲੀਡਰਸ਼ਿਪ ਪੰਜਾਬ ਤੇ ਹਾਵੀ ਹੁੰਦੀ ਜਾ ਰਹੀ ਹੈ ਔਰ ਰਿਮੋਟ ਕੰਟਰੋਲ ਦੇ ਰਾਹੀਂ ਬਹੁਤ ਜ਼ਬਰਦਸਤ ਤਰੀਕੇ ਨਾਲ ਇਸ ਸਰਕਾਰ ਨੂੰ ਚਲਾਉਣਾ ਚਾਹੁੰਦੀ ਹੈ। ਚਾਰ ਜਿਹੜੇ ਮਿਨਿਸਟਰਸ ਬਣੇ ਪਿਛਲੇ ਦਿਨਾਂ 'ਚ, ਉਹਨਾਂ ਚੋਂ ਇੱਕ ਦੋ ਮਿਨਿਸਟਰਸ ਨੇ ਤਾਂ ਮੈਂ ਆਪ ਸੁਣਿਆ, ਉਹਨਾਂ ਨੇ ਕਿਹਾ ਜੀ ਅਸੀਂ ਤਾਂ ਆਪਣੇ ਹਲਕੇ 'ਚ ਕੰਮ ਕਰ ਰਹੇ, ਸਾਨੂੰ ਦਿੱਲੀੋਂ ਕਾਲ ਆਈ ਕਿ ਤੁਹਾਨੂੰ ਮੁਬਾਰਕਬਾਦ ਹੋਵੇ, ਅਸੀਂ ਤੁਹਾਨੂੰ ਮਿਨਿਸਟਰ ਬਣਾ ਰਹੇ ਹਾਂ, ਤੁਸੀਂ ਦਿੱਲੀ ਪਹੁੰਚੋ। ਇਹ ਚਾਰ ਦੇ ਚਾਰ ਦਿੱਲੀ ਗਏ ਨੇ, ਉੱਥੋਂ ਥਾਪੜਾ ਲੈ ਕੇ ਇੱਥੇ ਵਾਪਸ ਆਏ ਨੇ। ਔਰ ਇੱਕ ਮਿਨਿਸਟਰ ਨੇ ਤਾਂ ਇਹ ਵੀ ਕਿਹਾ ਕਿ ਮੈਨੂੰ ਦਿੱਲੀ ਦੀ ਕਾਲ ਤੋਂ ਬਾਅਦ ਭਗਵੰਤ ਮਾਨ ਦੀ ਵੀ ਵਧਾਈ ਦੀ ਕਾਲ ਆਈ। ਇਹਦਾ ਮਤਲਬ ਭਗਵੰਤ ਮਾਨ ਨੂੰ ਬਾਈਪਾਸ ਕਰਕੇ ਉਹਦੀ ਕੈਬਨਿਟ ਐਕਸਪੈਂਡ ਕੀਤੀ ਗਈ ਹੈ ਔਰ ਜਿਨ੍ਹਾਂ ਲੋਕਾਂ ਨੂੰ ਕੱਢਿਆ ਗਿਆ, ਇਹ ਸਾਰੇ ਫੈਸਲੇ ਦਿੱਲੀ ਤੋਂ ਆਏ ਨੇ। ਔਰ ਭਗਵੰਤ ਮਾਨ ਦੇ ਇੱਕ ਓਐਸਡੀ ਨੂੰ ਚਲਦਾ ਕਰ ਦਿੱਤਾ, ਤੇ ਦੂਸਰੇ ਦੇ ਉੱਤੇ ਸ਼ਿਕੰਜਾ ਕੱਸਿਆ ਹੋਇਆ ਵਾ। ਐਨੀ ਮੋਮੈਂਟ ਉਸ ਨੂੰ ਰਿਮੂਵ ਕੀਤਾ ਜਾ ਸਕਦਾ, ਸ਼ਾਇਦ ਉਹਦੇ ਖਿਲਾਫ ਕੋਈ ਕਾਰਵਾਈ ਵੀ ਕੀਤੀ ਜਾ ਸਕਦੀ। ਅਗਰ ਤਾਂ ਉਹਨਾਂ ਨੇ ਕੋਈ ਭ੍ਰਿਸ਼ਟਾਚਾਰ ਵਗੈਰਾ ਕੀਤਾ ਤਾਂ ਕਾਰਵਾਈ ਜਿਹੜੀ ਬਣਦੀ ਉਹ ਹੋਣੀ ਚਾਹੀਦੀ ਆ। ਪਰ ਅਗਰ ਉਹ ਭਗਵੰਤ ਮਾਨ ਦੇ ਪਰ ਕੱਟ ਰਹੇ ਨੇ, ਇਹਨੂੰ ਕਮਜ਼ੋਰ ਕਰਕੇ ਤੇ ਆਪਣੇ ਹੱਥ ਵਿੱਚ ਵਾਗਡੋਰ ਲੈਣਾ ਚਾਹੁੰਦੇ ਨੇ, ਇਸ ਗੱਲ ਦਾ ਅਸੀਂ ਵੀ ਸਖਤ ਵਿਰੋਧ ਕਰਦੇ ਹਾਂ ਔਰ ਉਮੀਦ ਕਰਦਾ ਕਿ ਜਿਹੜੇ ਇਕਾਨਵੇਂ ਐਮਐਲਏ ਚੁਣੇ, ਇੱਕ ਨੂੰ ਛੱਡ ਰਿਹਾ ਨਾ, ਕੁੰਵਰ ਵਿਜੇ ਪ੍ਰਤਾਪ ਸਿੰਘ, ਉਹ ਆਪਣੀ ਗਮ ਗੱਲ ਕਹਿ ਰਿਹਾ, ਆਪਣੀ ਗੱਲ ਮੁੱਦਿਆਂ ਦੇ ਉੱਤੇ ਖੜਾ ਵਾ, ਪੰਜਾਬ ਦੇ ਹਿੱਤ ਵਿੱਚ ਖੜਾ ਵਾ, ਹਾਲਾਂਕਿ ਉਹ ਪੰਜਾਬ ਦਾ ਜੰਮਿਆ ਨਹੀਂ ਸੀਗਾ। ਜਿਹੜੇ ਬਾਕੀ ਇਕਾਨਵੇਂ ਆ, ਤੁਹਾਨੂੰ ਸਭ ਨੂੰ ਵੀ ਪੰਜਾਬ ਦੇ ਨਾਲ ਖੜਨਾ ਚਾਹੀਦਾ ਵਾ। ਯਾਦ ਰੱਖਿਓ, ਵੋਟਾਂ ਤੁਹਾਨੂੰ ਪੰਜਾਬ ਦੇ ਲੋਕਾਂ ਨੇ ਪਾਈਆਂ, ਕਿਸੇ ਦਿੱਲੀ ਦੇ ਵੋਟ ਬੰਦੇ ਨੇ ਆਣ ਕੇ ਵੋਟ ਨਹੀਂ ਪਾਈ।
Sukhpal Khaira ਨੇ ਜਿੱਥੇ ਪੰਜਾਬ ਦੀ ਵਾਗਡੋਰ ਦਿੱਲੀ ਦੇ ਹੱਥ ਵਿੱਚ ਹੋਣ ਦਾ ਦਾਅਵਾ ਕੀਤਾ, ਤਾਂ ਉੱਥੇ ਹੀ ਦੇਖਣਾ ਹੋਵੇਗਾ ਕਿ ਖੈਰਾ ਦੇ ਇਸ ਬਿਆਨ ਤੇ ਆਮ ਆਦਮੀ ਪਾਰਟੀ ਵੱਲੋਂ ਕੀ ਪ੍ਰਤੀਕਰਮ ਸਾਹਮਣੇ ਆਉਂਦਾ ਹੈ। ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਪੰਜਾਬੀ ਅਦਾਕਾਰ ਦਿਲਜੀਤ ਦੋਸਾਂਝ ਦੀ ਬਹੁਤ ਚਰਚਿਤ ਫਿਲਮ ਪੰਜਾਬ ਪਚਾਨਵੇਂ ਮੁਸ਼ਕਲਾਂ ਦੇ ਵਿੱਚ ਘਿਰਦੀ ਨਜ਼ਰ ਆ ਰਹੀ ਹੈ। ਉੱਥੇ ਹੀ ਦੂਜੇ ਪਾਸੇ ਅਦਾਕਾਰਾ ਕੰਗਣਾ ਰਣੌਤ ਦੀ ਫਿਲਮ ਐਮਰਜੈਂਸੀ ਨੂੰ ਲੈ ਕੇ ਵੀ ਸਿਆਸਤ ਪੂਰੀ ਤਰ੍ਹਾਂ ਗਰਮਾਈ ਹੋਈ ਹੈ। ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਫਿਲਮ ਐਮਰਜੈਂਸੀ ਨੂੰ ਸਿਰੇ ਤੋਂ ਰੱਦ ਕਰਨ ਦੀ ਗੱਲ ਆਖੀ ਹੈ। ਸਵਰਗਵਾਸੀ ਜਸਵੰਤ ਸਿੰਘ ਖਾਲੜਾ ਦੇ ਜੀਵਨ ਦੇ ਸੰਘਰਸ਼ ਉੱਤੇ ਬਣੀ ਫਿਲਮ ਪੰਜਾਬ ਪਚਾਨਵੇਂ ਤੇ ਸੈਂਸਰ ਬੋਰਡ ਨੇ ਇੱਕ ਵਾਰ ਫਿਰ ਤੋਂ ਕੈਂਚੀ ਚਲਾਈ ਹੈ। ਫਿਲਮ ਵਿੱਚ ਦਰਸਾਏ ਗਏ ਸੀਨ ਵਿੱਚ ਇੱਕ ਸੌ ਵੀਹ ਦੇ ਕਰੀਬ ਕੱਟ ਲਗਾਏ ਗਏ ਨੇ। ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਸੈਂਸਰ ਬੋਰਡ ਵੱਲੋਂ ਕੀਤੇ ਗਏ ਇਸ ਐਕਸ਼ਨ ਦੀ ਸਖਤ ਆਲੋਚਨਾ ਕੀਤੀ। ਉੱਥੇ ਹੀ ਦੂਜੇ ਪਾਸੇ ਧਾਮੀ ਨੇ ਅਦਾਕਾਰਾ ਕੰਗਣਾ ਰਣੌਤ ਦੀ ਫਿਲਮ ਐਮਰਜੈਂਸੀ ਨੂੰ ਲੈ ਕੇ ਵੀ ਸਵਾਲ ਚੁੱਕੇ। ਧਾਮੀ ਦਾ ਕਹਿਣਾ ਹੈ ਕਿ ਫਿਲਮ ਨੂੰ ਰਿਲੀਜ਼ ਕਰਨ ਤੋਂ ਪਹਿਲਾਂ ਇੱਕ ਵਾਰ ਸ਼੍ਰੋਮਣੀ ਕਮੇਟੀ ਨੂੰ ਦਿਖਾਇਆ ਜਾਵੇ ਅਤੇ ਧਾਮੀ ਉਹਨਾਂ ਨੇ ਇਹ ਵੀ ਸਾਫ਼ ਤੌਰ ਤੇ ਕਿਹਾ ਕਿ ਉਹ ਇਸ ਫਿਲਮ ਨੂੰ ਸਿਰੇ ਤੋਂ ਰੱਦ ਕਰਦੇ ਨੇ।
ਦੇਖੋ, ਮੈਂ ਸ਼ੁਰੂ ਤੋਂ ਕਹਿ ਰਿਹਾ, ਹਰ ਇੱਕ ਧਰਮ ਦੀ ਇੱਕ ਮਰਿਆਦਾ ਹੁੰਦੀ ਆ, ਉਹਦੀ ਲਿਮੀਟੇਸ਼ਨ ਹੁੰਦੀ ਆ। ਜੇ ਤਾਂ ਸਿੱਖਾਂ ਦੇ ਉੱਤੇ ਕੋਈ ਕਟਾਕਸ਼ ਕਰਦਾ ਜਾਂ ਡੁਬੀਅਸ ਜਿਹਾ ਕਰੈਕਟਰ ਦਿੰਦੇ ਆ ਤੇ ਆਪਾਂ ਤਾੜੀਆਂ ਮਾਰਦੇ ਆ ਤੇ ਉਹ ਆਪਾਂ ਉਹੋ ਜਿਹੀਆਂ ਫਿਲਮਾਂ ਅਲਾਓ ਕਰ ਦਿੰਦੇ ਆ। ਜਿਹੜੀ ਕੰਗਨਾ ਰਣੌਤ ਵਾਲੀ ਫਿਲਮ ਆ, ਉਹਦੇ ਵਿੱਚ ਮੈਂ ਹੁਣ ਡੂੰਘਾਈ 'ਚ ਨਹੀਂ ਜਾਣਾ ਚਾਹੁੰਦਾ ਕਿਉਂਕਿ ਤੁਸੀਂ ਸਾਰੇ ਮੁਲਾਂਕਣ ਕਰ ਚੁੱਕੇ ਆ। ਉਹ ਮੈਂ ਸਮਝਦਾ ਪੰਜਾਬ ਦੇ ਵਿੱਚ ਫਿਰ ਇੱਕ ਵਾਰੀ ਨਵੇਂ ਸਿਰਿਓਂ ਉਹ ਲਾਂਬੂ ਲਾਉਣ ਦੀ ਉਹਨੇ ਯਤਨ ਕੀਤਾ, ਕੋਸ਼ਿਸ਼ ਕੀਤੀ ਆ, ਪਰ ਗੁਰੂ ਕਿਰਪਾ ਕਰੇ ਉਹ ਕਾਮਯਾਬ ਨਹੀਂ ਹੋਏ ਆਪਣੇ ਮਕਸਦ ਦੇ ਵਿੱਚ। ਪਹਿਲਾਂ ਬਿਆਨ ਦੇ ਦਿੰਦੀ, ਫਿਰ ਪਿੱਛੇ ਹੋ ਜਾਂਦੀ। ਤੇ ਜਿਹੜੀ ਸੈਂਸਰ ਬੋਰਡ ਨੇ ਉਹਨੂੰ ਆਪਣੇ ਖੁੱਲ੍ਹ ਦਿੱਤੀ ਆ ਜਾਂ ਹਾਈ ਕੋਰਟ ਨੇ ਕਿਹਾ ਸੀ ਵੀ ਇਹਦੇ 'ਤੇ ਫੈਸਲਾ ਦੇ ਦਿਓ, ਤੇ ਮੈਂ ਅਪੀਲ ਕੀਤੀ ਸੀ ਕਿ ਇਹਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਪਹਿਲਾਂ ਦਿਖਾਲੀ ਜਾਵੇ ਤਾਂ ਕਿ ਜਿੱਥੇ ਜਿੱਥੇ ਵੀ ਕੋਈ ਇਹ ਮਰਿਆਦਾ ਤੋਂ ਉਲਟ ਕੋਈ ਇਹਦੇ ਵਿੱਚ ਸੀਨ ਜਿਹੜੇ ਆ ਉਹ ਅੰਕਿਤ ਕੀਤੇ ਗਏ ਤੇ ਉਹ ਸਾਰੇ ਜਿਹੜੇ ਆ ਉਹ ਕੱਟੇ ਜਾ ਸਕਣ।
ਤੇ ਮੈਂ ਤਾਂ ਫਿਲਮ ਨੂੰ ਮੁੱਢੋਂ ਰੱਦ ਕਰਦਾ ਵੀ ਉਹ ਫਿਲਮ ਹੀ ਨਹੀਂ ਬਣਨੀ ਚਾਹੀਦੀ, ਕਿਉਂਕਿ ਜਿਹੜਾ ਵਿਵਾਦਾਂ ਦੇ ਵਿੱਚ ਆ ਜਾਵੇ। ਐਮਰਜੈਂਸੀ ਉੱਨੀ ਸੌ ਪਝੱਤਰ 'ਚ ਲੱਗਦੀ ਆ ਤੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਉਹ ਸਤੱਤਰ ਦੇ ਵਿੱਚ ਜਿਹੜੇ ਉਸ ਦਮਦਮੀ ਟਕਸਾਲ ਦੇ ਮੁਖੀ ਬਣਦੇ ਆ। ਸੋ ਮੇਰਾ ਕਹਿਣ ਤੋਂ ਭਾਵ ਕਿ ਉਹ ਨਹੀਂ ਹੋਣਾ ਚਾਹੀਦਾ। ਤੇ ਜਿਹੜੀ ਪੰਜਾਬ ਦੀ ਤਰਾਸਦੀ ਆ, ਜਿਹੜੀ ਸਾਰਿਆਂ ਵਿੱਚ ਛਪ ਚੁੱਕੀ ਆ, ਭਾਈ ਜਸਵੰਤ ਸਿੰਘ ਖਾਲੜਾ, ਜਿਹਨੇ ਪੱਚੀ ਹਜ਼ਾਰ ਅਨਆਇਡੈਂਟੀਫਾਈਡ ਡੈੱਡ ਬੋਡੀਜ਼ ਦਾ ਵੇਰਵਾ ਦਿੱਤਾ ਤੇ ਉਹਦਾ ਜਿਹੜਾ ਹਾਲ ਹੀ ਨਹੀਂ ਕੀਤਾ, ਉਹ ਵੀ ਸਾਨੂੰ ਸਾਰਿਆਂ ਨੂੰ ਪਤਾ। ਤੇ ਇਹ ਫਿਲਮ ਜਿਹੜੀ ਇਹ 'ਤੇ ਕੱਟ ਕਿਉਂ ਲਾਏ ਜਾ ਰਹੇ, ਤੁਸੀਂ ਮੇਰੇ ਤੋਂ ਜ਼ਿਆਦਾ ਭਲੀ ਭਾਂਤ ਜਾਣਦੇ ਆ ਕਿ ਪੰਜਾਬ ਦੀ ਅਸਲੀਅਤ ਕਦੇ ਵੀ ਇਸ ਦੇਸ਼ ਦੀ ਤੇ ਖਾਸ ਕਰਕੇ ਸੈਂਟਰ ਦੀ ਸਰਕਾਰ ਨੇ ਲੋਕਾਂ ਦੇ ਸਾਹਮਣੇ ਨਹੀਂ ਆਉਣ ਦਿੱਤੀ। ਤੇ ਮੈਂ ਸਮਝਦਾ ਉਹਦੇ 'ਚ ਸੀਨਾਂ 'ਤੇ ਕੱਟ ਲਾਈ ਜਾਂਦੇ ਆ ਤੇ ਫਿਲਮ ਦਾ ਵਜੂਦ ਹੀ ਖਤਮ ਹੋ ਜਾਂਦਾ। ਸੋ ਐਜ it is ਉਹ ਤਾਂ ਕਹਾਣੀ ਆ, ਕਹਾਣੀ ਕੀ ਜੋ ਵਾਪਰੀ ਆ, ਤੇ ਜੇ ਵਾਪਰੀ ਆ ਤਾਂ ਫਿਰ ਉਹਦਾ ਲੋਕਾਂ ਦੇ ਸਾਹਮਣੇ, ਜਿੱਦਾਂ ਪਿੱਛੇ ਉੜਦਾ ਪੰਜਾਬ ਚੱਲੀ ਸੀ, ਤੇ ਇਹ ਜੋ ਸੱਚਾਈ ਆ ਉਹ ਸੱਚਾਈ ਆਉਂਦੀ ਆ ਤੇ ਕੱਟ ਜਿਹੜੇ ਨਹੀਂ ਲਾਉਣੇ ਚਾਹੀਦੇ। ਹਾਂ, ਜੇ ਕੋਈ ਆਬਜੈਕਸ਼ਨੇਬਲ ਹੋਵੇ ਤਾਂ ਉਹਨੂੰ ਆਪਾਂ ਕਰਦੇ, ਵੱਖਰੀ ਗੱਲ ਹੈ।
ਦੱਸ ਦਈਏ ਕਿ ਸਵਰਗਵਾਸੀ ਜਸਵੰਤ ਸਿੰਘ ਖਾਲੜਾ ਦੇ ਜੀਵਨ ਦੇ ਸੰਘਰਸ਼ ਤੇ ਬਣੀ ਫਿਲਮ ਪੰਜਾਬ ਪਚਾਨਵੇਂ ਦੇ ਵਿੱਚ ਦਲਜੀਤ ਦੋਸਾਂਝ ਮੁੱਖ ਕਿਰਦਾਰ ਨਿਭਾ ਰਹੇ ਨੇ। ਲਾਡੋਵਾਲ ਟੋਲ ਪਲਾਜ਼ਾ ਅਕਸਰ ਸੁਰਖੀਆਂ ਦੇ ਵਿੱਚ ਰਹਿੰਦਾ ਹੈ। ਪਹਿਲਾਂ ਕਿਸਾਨ ਜਥੇਬੰਦੀਆਂ ਦੇ ਵੱਲੋਂ ਇਸ ਟੋਲ ਪਲਾਜ਼ੇ ਨੂੰ ਫ੍ਰੀ ਕੀਤਾ ਗਿਆ ਸੀ ਤੇ ਹੁਣ ਪਲਾਜ਼ੇ ਦੇ ਮੁਲਾਜ਼ਮਾਂ ਵੱਲੋਂ ਹੀ ਆਪਣੀਆਂ ਮੰਗਾਂ ਨੂੰ ਲੈ ਕੇ ਕੁਝ ਸਮੇਂ ਲਈ ਇਹ ਪਲਾਜ਼ਾ ਬੰਦ ਕੀਤਾ ਗਿਆ ਸੀ। ਟੋਲ ਪਲਾਜ਼ਾ ਪ੍ਰਸ਼ਾਸਨ ਦੇ ਨਾਲ ਸਹਿਮਤੀ ਤੋਂ ਬਾਅਦ ਇੱਕ ਵਾਰ ਫਿਰ ਤੋਂ ਚਾਲੂ ਹੋ ਗਿਆ। ਹਮੇਸ਼ਾ ਸੁਰਖੀਆਂ ਵਿੱਚ ਰਹਿਣ ਵਾਲਾ ਪੰਜਾਬ ਦਾ ਸਭ ਤੋਂ ਵੱਡਾ ਲਾਡੋਵਾਲ ਟੋਲ ਪਲਾਜ਼ਾ ਮੁਲਾਜ਼ਮਾਂ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਬੰਦ ਕਰ ਦਿੱਤਾ ਗਿਆ। ਅੱਜ ਸਵੇਰੇ ਗਿਆਰਾਂ ਵਜੇ ਤੋਂ ਬਾਅਦ ਮੁਲਾਜ਼ਮਾਂ ਵੱਲੋਂ ਟੋਲ ਪਲਾਜ਼ੇ ਨੂੰ ਫ੍ਰੀ ਕਰ ਦਿੱਤਾ ਗਿਆ ਸੀ ਅਤੇ ਵਾਹਨਾਂ ਤੋਂ ਟੈਕਸ ਲੈਣਾ ਬੰਦ ਕਰ ਦਿੱਤਾ ਗਿਆ ਸੀ, ਪਰ ਹੁਣ ਕੰਪਨੀ ਦੇ ਵੱਲੋਂ ਮੰਗਾਂ ਮੰਨੇ ਜਾਣ ਤੇ ਉਹਨਾਂ ਵੱਲੋਂ ਦੁਬਾਰਾ ਆਪਣੀ ਡਿਊਟੀ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਵਾਹਨਾਂ ਤੋਂ ਟੋਲ ਟੈਕਸ ਲੈਣਾ ਸ਼ੁਰੂ ਕਰ ਦਿੱਤਾ ਗਿਆ ਹੈ।
ਘੱਟੋ ਘੱਟ ਮਿਨੀਮਮ ਵੇਜ ਤੇ ਜਿਹੜਾ ਹੈਗਾ ਉਹ ਪੰਦਰਾਂ ਪਰਸੈਂਟ ਤਨਖਾਹ ਤੇ ਵਾਧੇ ਤੇ ਹੋਈ ਆ। E S I welfare, P F, bonus ਤੇ ਚਾਰ ਛੁੱਟੀਆਂ ਨੈਸ਼ਨਲ ਫੈਸਟੀਵਲ ਹੌਲੀਡੇ ਜਿੰਨੇ ਬਣਦੇ ਨੇ ਉਹ ਕਿਰਤੀਆਂ ਨੂੰ ਦਿੱਤੇ ਜਾਣਗੇ। ਬਾਕੀ ਜਿਹੜਾ ਅ, ਕਰਮਚਾਰੀਆਂ ਨੂੰ ਇੰਕਰੀਮੈਂਟ ਆ, ਉਹ ਸਮੇਂ ਤੇ ਸਮੇਂ ਲੱਗੂਗਾ। ਜਿਹੜਾ ਪ੍ਰਾਈਵੇਟ ਏਜੰਸੀ ਠੇਕੇਦਾਰ ਵਿੱਚ ਵਾੜਿਆ ਹੋਇਆ ਸੀਗਾ, ਉਹ ਖਤਮ ਕਰਨ ਦੀ ਗੱਲ ਹੋਈ ਆ ਤੇ ਉਹ ਅ, ਜਲਦੀ ਹੀ ਕ- ਕੀਤਾ ਜਾਊਗਾ। ਬਾਕੀ ਸਭ ਤੇ ਲਿਖਤੀ ਰੂਪ ਦੇ ਵਿੱਚ ਸਾਰੀ ਸਹਿਮਤੀ ਹੋਈ।
ਸਹਿਮਤੀ ਬਣ ਗਈ ਹੈ ਸਾਰੀਆਂ ਮੰਗਾਂ ਤੇ?
ਹਾਂਜੀ ਹਾਂਜੀ ਬਿਲਕੁਲ, ਸਾਰੀਆਂ ਮੰਗਾਂ ਨੇ।
ਟੋਲ ਚਾਲੂ ਕਰ ਦਿੱਤਾ ਗਿਆ?
ਟੋਲ ਹਜੇ ਚਾਲੂ ਕਰਨਾ, ਹਜੇ ਥੋੜੇ ਟਾਈਮ ਲੱਗੂਗਾ।
ਤੇ ਕਿੱਦਾਂ ਟੋਲ ਮੁਲਾਜ਼ਮ ਜਿਹੜੇ ਨੇ, ਉਹਨਾਂ ਦੀ ਮੰਗਾਂ ਤਾਂ ਪੂਰੀ ਹੋ ਗਈਆਂ, ਪਰ ਜਿਹੜੇ ਆਮ ਲੋਕ ਨੇ ਉਹਨਾਂ ਦੀ ਮੰਗਾਂ ਜਿਹੜੀਆਂ ਨੇ ਕਿ
ਉਹ ਉਹ ਮੰਗਾਂ ਰੱਖਣਗੇ, ਅਸੀਂ ਉਹਨਾਂ ਨਾਲ ਨਾਲ ਖੜੇ ਆ। ਹੱਕੀ ਮੰਗਾਂ ਨੇ, ਜੋ ਕਾਨੂੰਨ ਦੇ ਮੁਤਾਬਕ ਉਹਨਾਂ ਦੇ ਬਣਦਾ ਹੱਕ ਆ, ਅਧਿਕਾਰ ਆ, ਲੋਕਾਂ ਦਾ ਮੰਗਣਾ ਉਹਨਾਂ ਦਾ ਫਰਜ਼ ਆ। ਜੋ ਟੈਕਸ ਦੇ ਰਿਹਾ ਤੇ ਸੌ ਦੋ ਸੌ ਰੁਪਏ ਟੈਕਸ ਦੇ ਰਿਹਾ ਤਾਂ ਆਪਣੀ ਜੇਬ ਦੇ ਵਿੱਚੋਂ ਦੇ ਰਿਹਾ, ਉਹਦਾ ਪੂਰਾ ਅਧਿਕਾਰ ਆ, ਪੂਰਾ ਅਧਿਕਾਰ ਆ ਕਿ ਉਹ ਆਪਦਾ ਹੱਕ ਮੰਗੇ, ਆਪਦੇ ਰੂਲ ਮੰਗੇ, ਆਪਦੇ ਐਗਰੀਮੈਂਟ ਜੋ National Highway Authority of India ਦੇ ਕੰਪਨੀ ਵਿਚਕਾਰ ਹੋਇਆ, ਉਹਦੇ ਸ਼ਰਤਾਂ ਦੀਆਂ ਕੰਡੀਸ਼ਨਾਂ ਨੂੰ ਲਾਗੂ ਹੋਣਾ ਚਾਹੀਦਾ ਇੱਥੇ। ਅਸੀਂ ਉਹਨਾਂ ਦੇ ਨਾਲ ਆ, ਨਾਲ ਖੜੇ ਹਾਂ।
ਕਿੰਨੀ ਵਾਰ ਬੈਠਕ ਕੀਤੀ ਅਹ ਕੀਤੀ ਪਈ ਹੈ ਤੁਹਾਨੂੰ?
ਪੰਦਰਾਂ ਤੋਂ ਵੀਹ ਵਾਰ ਬੈਠਕ ਕਰਦੀ, ਅੱਜ ਵੀਹਵੀਂ ਵਾਰ ਤਕਰੀਬਨ ਜਿਹੜਾ ਹੈਗਾ ਜਾ ਕੇ ਗੱਲ ਹੋਈ ਹੈ।
ਹੁਣ ਧਰਨਾ ਚੱਕ ਦਿੱਤਾ ਗਿਆ?
ਧਰਨਾ ਚੱਕ ਰਹੇ ਹਾਂ ਬਸ ਦਸ ਮਿੰਟ ਦੇ ਵਿੱਚ।
ਮੰਗਾਂ ਉਹਨਾਂ ਦੀਆਂ ਕੱਲ੍ਹ ਹੀ ਮੰਨੀਆਂ ਗਈਆਂ ਸੀ, ਕੁਝ ਕਮਿਊਨੀਕੇਸ਼ਨ ਗੈਪ ਸੀ।
ਜੋ ਕਿ ਬੈਠ ਕੇ ਪੂਰਾ ਨਿਕਲ ਗਿਆ। ਉਹਨਾਂ ਦੇ ਪੰਜਾਬ ਪ੍ਰਧਾਨ ਵੀ ਆਏ ਸੀ, ਬਾਕੀ ਵੀ ਸੀ, ਸੂਝਵਾਨ ਸੱਜਣ ਸੀਗੇ, ਪ੍ਰਸ਼ਾਸਨਿਕ ਅਧਿਕਾਰੀ ਵੀ ਸੀ। ਜਿਹੜਾ ਕੁਝ ਕਮਿਊਨੀਕੇਸ਼ਨ ਗੈਪ ਸੀ, ਉਹ ਕਲੀਅਰ ਹੋ ਗਿਆ ਤੇ ਉਹ ਨਾਲ ਹੀ ਸਾਰਾ ਕੁਝ ਸਮੂਥਲੀ ਚੱਲਣਾ ਸ਼ੁਰੂ ਹੋ ਗਿਆ ਜੀ।
ਜ਼ਿਕਰਯੋਗ ਹੈ ਕਿ ਇਸ ਟੋਲ ਪਲਾਜ਼ੇ ਤੋਂ ਰੋਜ਼ਾਨਾ ਹਜ਼ਾਰਾਂ ਵਾਹਨ ਗੁਜ਼ਰਦੇ ਨੇ ਤੇ ਲੱਖਾਂ ਦੇ ਵਿੱਚ ਇਸ ਟੋਲ ਪਲਾਜ਼ੇ ਦੀ ਆਮਦਨੀ ਹੈ। ਇਸ ਤੋਂ ਪਹਿਲਾਂ ਕਿਸਾਨ ਜਥੇਬੰਦੀਆਂ ਦੇ ਵੱਲੋਂ ਵੀ ਇਸ ਟੋਲ ਪਲਾਜ਼ੇ ਨੂੰ ਕਈ ਦਿਨਾਂ ਵਾਸਤੇ ਬੰਦ ਕੀਤਾ ਗਿਆ ਸੀ। ਆਮ ਆਦਮੀ ਪਾਰਟੀ ਦੇ ਸੰਸਦ ਮੈਂਬਰ ਮਾਲਵਿੰਦਰ ਸਿੰਘ ਕੰਗ ਦੇ ਵੱਲੋਂ ਅੱਜ ਇੱਕ ਅਹਿਮ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਦੌਰਾਨ ਜਿੱਥੇ ਉਹਨਾਂ ਨੇ ਮਾਨ ਸਰਕਾਰ ਵੱਲੋਂ ਨੌਜਵਾਨਾਂ ਨੂੰ ਦਿੱਤੀਆਂ ਗਈਆਂ ਨੌਕਰੀਆਂ ਦੇ ਅੰਕੜੇ ਪੇਸ਼ ਕੀਤੇ, ਤਾਂ ਉੱਥੇ ਹੀ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਦੇ ਅਸਤੀਫੇ ਤੇ ਵੀ ਚਰਚਾ ਕੀਤੀ। ਪੰਜਾਬ ਦੇ ਵਿੱਚ ਮਾਨ ਸਰਕਾਰ ਦੇ ਵੱਲੋਂ ਨੌਜਵਾਨਾਂ ਦੇ ਚੰਗੇ ਭਵਿੱਖ ਨੂੰ ਦੇਖਦੇ ਹੋਏ ਰੁਜ਼ਗਾਰ ਦਿੱਤਾ ਜਾ ਰਿਹਾ ਹੈ, ਜਿਸ ਤਹਿਤ ਅੱਜ ਆਮ ਆਦਮੀ ਪਾਰਟੀ ਦੇ ਸੰਸਦ ਮੈਂਬਰ ਮਾਲਵਿੰਦਰ ਸਿੰਘ ਕੰਗ ਦੇ ਵੱਲੋਂ ਆਪ ਦੁਆਰਾ ਨੌਜਵਾਨਾਂ ਨੂੰ ਦਿੱਤੀਆਂ ਨੌਕਰੀਆਂ ਦੇ ਅੰਕੜੇ ਪੇਸ਼ ਕਰਦੇ ਹੋਏ ਸਰਕਾਰ ਦੇ ਭਲਾਈ ਕਾਰਜਾਂ ਨੂੰ ਗਿਣਵਾਇਆ ਗਿਆ।
ਕਿ ਆਮ ਆਦਮੀ ਪਾਰਟੀ ਜਦੋਂ ਦੀ ਸਰਕਾਰ ਬਣੀ ਹੈ, ਮਾਨਯੋਗ ਭਗਵੰਤ ਮਾਨ ਜੀ ਬਤੌਰ ਮੁੱਖ ਮੰਤਰੀ, ਸਾਡਾ ਪੂਰਾ ਫੋਕਸ ਰਿਹਾ ਹੈ, ਕਿਉਂਕਿ ਬੜਾ ਵੱਡਾ ਇਸ਼ੂ ਰਿਹਾ ਪੰਜਾਬ 'ਚ ਕਿ ਨੌਜਵਾਨ ਬੇਰੁਜ਼ਗਾਰ ਹੋ ਰਹੇ ਆ, ਨੌਜਵਾਨ ਜਿਹੜੇ ਆ ਉਹ ਮਾਈਗ੍ਰੇਟ ਵੱਡੇ ਸਤਰ ਤੇ ਹੋਏ, ਕਿਤੇ ਨਾ ਕਿਤੇ ਮਾਯੂਸੀ ਦਾ ਆਲਮ ਰਿਹਾ ਪੰਜਾਬ 'ਚ। ਔਰ ਨੌਕਰੀਆਂ ਵੀ ਜਿਹੜੀਆਂ ਸਰਕਾਰੀ ਮਿਲਦੀਆਂ ਸੀ, ਜਾਂ ਤੇ ਬਹੁਤ ਵੱਡੀ ਸਿਫਾਰਿਸ਼ ਨਾਲ ਜਾਂ ਰਿਸ਼ਵਤ ਨਾਲ ਜਾਂ ਕੁਝ ਵੱਡੇ ਰਾਜਨੀਤਿਕ ਟੱਬਰ ਜਿਹੜੇ ਆ, ਜਿਹੜੇ ਰਾਜਨੀਤਿਕ ਸੱਤਾ ਤੇ ਕਾਬਜ਼ ਰਹੇ, ਉਹਨਾਂ ਦੇ ਪਰਿਵਾਰਾਂ ਨੂੰ ਮਿਲਦੀਆਂ ਸੀ। ਲੇਕਿਨ ਭਗਵੰਤ ਮਾਨ ਜੀ ਦੀ ਸਰਕਾਰ ਆਉਣ ਤੋਂ ਬਾਅਦ ਤਸਵੀਰ ਬਦਲੀ ਹੈ। ਅਸੀਂ ਕੋਸ਼ਿਸ਼ ਕੀਤੀ ਹੈ ਕਿ ਪੰਜਾਬ ਦਾ ਜਿਹੜਾ ਬ੍ਰੇਨ ਡਰੇਨ ਹੈ, ਉਹਨੂੰ ਰੋਕਿਆ ਜਾਵੇ ਔਰ ਕਾਫੀ ਹੱਦ ਤੱਕ ਇਹਦੇ ਤੇ ਅਸੀਂ ਸਫਲ ਹੋਏ ਹਾਂ। ਭਗਵੰਤ ਮਾਨ ਜੀ ਦੀ ਸਰਕਾਰ ਨੇ ਪਿਛਲੇ ਤਕਰੀਬਨ ਢਾਈ ਸਾਲਾਂ 'ਚ ਪੰਤਾਲੀ ਹਜ਼ਾਰ ਸੱਤ ਸੌ ਅੱਠ ਸਰਕਾਰੀ ਨੌਕਰੀਆਂ ਦਿੱਤੀਆਂ ਹੈ ਨੌਜਵਾਨਾਂ ਨੂੰ। ਇਹ 'ਚ ਖਾਸ ਗੱਲ ਜਿਹੜੀ ਹੈ ਉਹ ਇਹ ਆ ਵੀ ਕੋਈ ਇੱਕ ਬੰਦਾ, ਨਾਟ ਅ ਸਿੰਗਲ ਪਰਸਨ, ਇਹ ਨਹੀਂ ਕਹਿ ਸਕਦਾ ਕੋਈ ਰਿਸ਼ਵਤ ਚੱਲੀ ਆ, ਕੋਈ ਭਾਈ ਭਤੀਜਾਵਾਦ ਹੋਇਆ, ਕੋਈ ਸਿਫਾਰਿਸ਼ ਲਾਉਣੀ ਪਈ ਕਿਸੇ ਲੀਡਰ ਦੇ ਕਹਿਣ ਤੇ। ਨਹੀਂ, ਪੰਤਾਲੀ ਹਜ਼ਾਰ ਸੱਤ ਸੌ ਅੱਠ ਨੌਕਰੀਆਂ ਦਿੱਤੀਆਂ ਸਰਕਾਰੀ ਤੇ ਟੋਟਲੀ ਮੈਰਿਟ ਤੇ ਦਿੱਤੀਆਂ, ਕਾਬਲੀਅਤ ਤੇ ਦਿੱਤੀਆਂ, ਨੌਜਵਾਨਾਂ ਦੇ ਭਵਿੱਖ ਨੂੰ ਸੰਵਾਰਨ ਲਈ ਦਿੱਤੀਆਂ, ਪੰਜਾਬ ਦੀ ਨੌਜਵਾਨੀ ਨੂੰ ਬਚਾਉਣ ਲਈ ਦਿੱਤੀਆਂ, ਬ੍ਰੇਨ ਡਰੇਨ ਰੋਕਣ ਵਾਸਤੇ ਦਿੱਤੀਆਂ।
ਇਸ ਦੇ ਨਾਲ ਹੀ ਕੰਗ ਨੇ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਦੇ ਅਸਤੀਫੇ ਬਾਰੇ ਪੁੱਛੇ ਸਵਾਲ ਦਾ ਜਵਾਬ ਦਿੰਦਿਆਂ ਕਿਹਾ ਕਿ ਇਹ ਬੀਜੇਪੀ ਦਾ ਅੰਦਰੂਨੀ ਮਾਮਲਾ ਹੈ। ਇਸ ਤਰ੍ਹਾਂ ਦੀਆਂ ਕਿਆਸਰਾਈਆਂ ਤੋਂ ਪਤਾ ਚੱਲਦਾ ਹੈ ਕਿ ਭਾਜਪਾ ਅੰਦਰ ਸਭ ਕੁਝ ਠੀਕ ਨਹੀਂ ਹੈ।
ਦੇਖੋ, ਵੈਸੇ ਤੇ ਬੀਜੇਪੀ ਦਾ ਆਪਣਾ ਮਾਮਲਾ ਆ ਔਰ ਇਹਦੇ ਤੇ ਕੋਈ ਪੁਸ਼ਟੀ ਤੇ ਇਹਦੀ ਹੋਈ ਨਹੀਂ ਹੈ, ਲੇਕਿਨ ਮੈਨੂੰ ਜ਼ਰੂਰ ਇੰਨਾ ਪਤਾ ਹੈ ਕਿ ਬੀਜੇਪੀ 'ਚ ਬਹੁਤ ਦੇਰ ਤੱਕ ਜਿਹੜਾ ਵੀ ਕੋਈ ਪੰਜਾਬ ਪੱਖੀ ਹੋਊਗਾ ਬੰਦਾ ਟਿਕ ਨਹੀਂ ਸਕਦਾ, ਇੰਨਾ ਮੈਂ ਬੜਾ ਜ਼ਿੰਮੇਵਾਰੀ ਨਾਲ ਕਹਿ ਸਕਦਾ।
ਜਿੱਥੇ ਆਪ ਸਰਕਾਰ ਦੇ ਵੱਲੋਂ ਨੌਜਵਾਨਾਂ ਦੇ ਉਜਵਲ ਭਵਿੱਖ ਦੇ ਲਈ ਵੱਖ-ਵੱਖ ਉਪਰਾਲੇ ਕੀਤੇ ਜਾ ਰਹੇ ਨੇ, ਤਾਂ ਉੱਥੇ ਹੀ ਦੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਮਾਨ ਸਰਕਾਰ ਨੌਜਵਾਨਾਂ ਲਈ ਕੀ ਨਵੇਂ ਪ੍ਰੋਜੈਕਟ ਲੈ ਕੇ ਆਉਂਦੀ ਹੈ, ਇਹ ਤਾਂ ਹੁਣ ਸਮਾਂ ਹੀ ਦੱਸੇਗਾ। ਮਜੀਠਾ ਹਲਕੇ ਦੇ ਪਿੰਡ ਸਰਹਾਲਾ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਅਤੇ ਨੰਬਰਦਾਰ ਭਗਵੰਤ ਸਿੰਘ ਤੇ ਕੁਝ ਨੌਜਵਾਨਾਂ ਵੱਲੋਂ ਗੋਲੀਆਂ ਮਾਰ ਦਿੱਤੀਆਂ ਗਈਆਂ ਅਤੇ ਉਹਨਾਂ ਦਾ ਕਤਲ ਕੀਤਾ ਗਿਆ ਸੀ। ਕਤਲ ਤੋਂ ਬਾਅਦ ਅਕਾਲੀ ਦਲ ਦੇ ਲੀਡਰ Bikram ਸਿੰਘ Majithia ਨੇ ਪੁਲਿਸ ਪ੍ਰਸ਼ਾਸਨ ਤੇ ਤਿੱਖੇ ਸਵਾਲ ਚੁੱਕੇ ਨੇ ਅਤੇ ਪ੍ਰਸ਼ਾਸਨ ਤੋਂ ਸਾਰੇ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਨ ਦੀ ਮੰਗ ਕੀਤੀ ਹੈ। ਪਿੰਡ ਸਰਹਾਲਾ ਵਿਖੇ ਬੀਤੇ ਦਿਨੀ ਸਕੂਲੀ ਬੱਚਿਆਂ ਦੀ ਮਾਮੂਲੀ ਨੋਕਝੋਕ ਨੂੰ ਲੈ ਕੇ ਮੁਲਜ਼ਮ ਅਮਨਪ੍ਰੀਤ ਸਿੰਘ ਦੇ ਵੱਲੋਂ ਸਾਥੀਆਂ ਸਮੇਤ ਨੰਬਰਦਾਰ ਭਗਵੰਤ ਸਿੰਘ ਨੂੰ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰਨ ਦਾ ਮਾਮਲਾ ਗਰਮਾ ਰਿਹਾ ਹੈ, ਜਿਸ ਤਹਿਤ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਵਿਗੜਦੀ ਸਥਿਤੀ ਨੂੰ ਲੈ ਕੇ ਅਕਾਲੀ ਦਲ ਦੇ ਲੀਡਰ Bikram ਸਿੰਘ Majithia ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਮਜੀਠੀਆ ਨੇ ਪੁਲਿਸ ਪ੍ਰਸ਼ਾਸਨ ਤੇ ਤਿੱਖੇ ਵਾਰ ਕਰਦੇ ਹੋਏ ਕਿਹਾ ਕਿ ਪੁਲਿਸ ਪ੍ਰਸ਼ਾਸਨ ਨੂੰ ਸਕੂਲ, ਕਾਲਜ, ਹਸਪਤਾਲ ਤੇ ਹੋਰ ਥਾਵਾਂ ਤੇ ਪੁਲਿਸ ਚੌਕਸੀ ਨੂੰ ਵਧਾਉਣਾ ਚਾਹੀਦਾ ਤਾਂ ਜੋ ਅਜਿਹੀਆਂ ਘਟਨਾਵਾਂ ਨਾ ਵਾਪਰਨ ਅਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਸਖਤ ਕਾਰਵਾਈ ਕੀਤੀ ਜਾਵੇ ਤਾਂ ਜੋ ਪਰਿਵਾਰ ਨੂੰ ਇਨਸਾਫ ਮਿਲ ਸਕੇ।
ਕੱਲ ਦੇਰ ਰਾਤ ਸਾਡੇ ਸਰਹਾਲਾ ਪਿੰਡ ਸਾਡੇ ਬਹੁਤ ਹੀ ਅਜ਼ੀਜ਼ ਸ਼੍ਰੋਮਣੀ ਅਕਾਲੀ ਦਲ ਦੇ ਬੜੇ ਹੀ ਵਧੀਆ ਨੇਕ ਤਗੜੇ ਸਪੋਰਟਰ ਸਰਦਾਰ ਭਗਵੰਤ ਸਿੰਘ ਜੀ ਨੰਬਰਦਾਰ ਸਾਹਿਬ ਨੂੰ ਦੇਰ ਰਾਤ ਪੰਜ ਸੱਤ ਗੋਲੀਆਂ ਮਾਰ ਕੇ ਉਹਨਾਂ ਦਾ ਕਤਲ ਕਰਤਾ ਗਿਆ। ਸਰਦਾਰ ਭਗਵੰਤ ਸਿੰਘ ਜੀ ਦੇ ਨੰਬਰਦਾਰ ਸਾਹਿਬ ਦੇ ਘਰ ਆਇਆ, ਉਹਦੀ ਘਰ ਦੀ ਉਹਦੀ ਨੂੰਹ ਦੇ ਅੱਗੇ ਉਸ ਗੁਰਸਿੱਖ ਅੰਮ੍ਰਿਤਧਾਰੀ ਸਿੰਘ ਨੂੰ ਪੰਜ ਸੱਤ ਗੋਲੀਆਂ ਮਾਰੀਆਂ, ਇੱਕ ਮੱਥੇ 'ਚ ਮਾਰੀ, ਪੰਜ ਛਾਤੀ 'ਚ ਮਾਰੀ ਤੇ ਉਹਦੀ ਮੌਕੇ 'ਚ ਮੌਤ ਹੋ ਗਈ। ਸਾਧ ਸੰਗਤ ਜੀ, ਅੱਜ ਮੈਂ ਜਿੱਥੇ ਬੜੇ ਦੁਖੀ ਹਿਰਦੇ ਨਾਲ ਇਹ ਗੱਲ ਸਾਂਝੀ ਕਰ ਰਿਹਾ ਕਿ ਜਿਸ ਇਨਸਾਨ ਨੂੰ ਮੈਂ ਕੁਝ ਦਿਨ ਪਹਿਲਾਂ ਹੀ ਮਿਲਿਆ ਸੀ, ਅੱਜ ਉਹ ਇਸ ਫਾਨੀ ਸੰਸਾਰ 'ਚ ਨਹੀਂ। ਮਗਰ ਕੀ ਇਸ ਕਿਸਮ ਦੀ ਡਰਾ ਗਿਰਾਵਟ ਸੰਸਾਰੀ ਸਾਡੀ ਕਦਰਾਂ ਕੀਮਤਾਂ 'ਚ ਥੋੜਾ ਸੋਚਣਾ ਪੈਣਾ, ਵਿਚਾਰਨਾ ਪੈਣਾ। ਔਰ ਮੈਂ ਪੁਲਿਸ ਪ੍ਰਸ਼ਾਸਨ ਨੂੰ ਵੀ ਕਹੂੰਗਾ ਕਿ ਸਕੂਲਾਂ ਦੇ ਬਾਹਰ, ਹਸਪਤਾਲਾਂ ਦੇ ਬਾਹਰ ਜਾਂ ਜਿੱਥੇ ਕੋਈ ਪਬਲਿਕ ਪਲੇਸਿਸ ਹੈ, ਉੱਥੇ ਚੌਕਸੀ ਪੈਰਵਾਈ ਵਧਾਓ, ਕਿਉਂਕਿ ਪਿਛਲੇ ਕੁਝ ਦਿਨਾਂ 'ਚ ਮਜੀਠੇ ਹਲਕੇ 'ਚ ਹੀ ਬੈਂਕ ਦੀ ਡਕੈਤੀ, ਹੁਣ ਇਹ ਸ਼ਰੇਆਮ ਦਿਨ ਦਿਹਾੜੇ ਘਰ ਦੇ ਅੰਦਰ ਵੜ ਕੇ ਕਤਲ ਕਰ ਦੇਣਾ, ਇਹ ਲਾਅ ਐਂਡ ਆਰਡਰ ਵਾਸਤੇ ਬੜਾ ਹੀ ਚਿੰਤਾ ਦਾ ਵਿਸ਼ਾ ਹੈ। ਹਾਂ, ਇੱਕ ਗੱਲ ਮੈਂ ਜ਼ਰੂਰ ਕਰੂੰਗਾ ਕਿ ਮੈਨੂੰ ਜੋ ਹੁਣ ਪਤਾ ਲੱਗ ਰਿਹਾ ਹੈ ਕਿ ਜਿਨ੍ਹਾਂ ਲੋਕਾਂ ਨੇ ਇਹ ਕਤਲ ਕੀਤਾ, ਦਾਸ ਦੀ ਪੁਲਿਸ ਦੇ ਪ੍ਰਸ਼ਾਸਨ ਸੀਨੀਅਰ ਅਧਿਕਾਰੀਆਂ ਨਾਲ ਗੱਲ ਹੋਈ ਸੀ, ਉਹਨਾਂ ਨੇ ਐਨ ਚੁਸਤੀ ਵਿਖਾਉਂਦਿਆਂ ਹੋਇਆਂ ਬੜੀ ਛੇਤੀ ਜੋ ਮੈਨੂੰ ਪਤਾ ਲੱਗਿਆ ਇਹ ਬੰਦੇ ਕਾਬੂ ਕਰ ਲਏ ਗਏ ਆ ਜਾਂ ਕੁਝ ਰਹਿ ਗਏ, ਕਾਬੂ ਹੋ ਜਾਣੇ ਆ, ਮਗਰ ਜਦ ਤੱਕ ਇਹ ਸਾਰੇ ਅਰੈਸਟ ਨਹੀਂ ਹੋ ਜਾਂਦੇ, ਪਰਿਵਾਰ ਦਾ ਇਹ ਇਹ ਮੰਨ ਹੈ ਕਿ ਜਦੋਂ ਇਹ ਅਰੈਸਟ ਹੋ ਜਾਣ ਉਹ ਤੋਂ ਬਾਅਦ ਹੀ ਉਹ ਫਿਰ ਸਰਦਾਰ ਭਗਵੰਤ ਸਿੰਘ ਜੀ ਦਾ ਸੰਸਕਾਰ ਕਰਨਗੇ। ਸੋ ਮੈਂ ਚਾਹੂੰਗਾ ਕਿ ਪੁਲਿਸ ਇਮੀਡੀਏਟਲੀ ਜਿੱਥੇ ਪਰਿਵਾਰ ਨੂੰ ਜੋ ਉਹਨਾਂ ਦੀਆਂ ਖੁਆਇਸ਼ਾਂ ਨੇ ਉਹਦੇ ਹਿਸਾਬ ਨਾਲ ਜਲਦ ਤੋਂ ਜਲਦ ਕਾਰਵਾਈ ਕਰਦੇ ਹੋਣ, ਇਨਸਾਫ ਦਿਵਾਉਣ।
ਜਿੱਥੇ ਇਸ ਮੌਕੇ ਪੀੜਤ ਪਰਿਵਾਰ ਨੇ ਮੁਲਜ਼ਮ ਗ੍ਰਿਫਤਾਰ ਹੋਣ ਤੱਕ ਨੰਬਰਦਾਰ ਭਗਵੰਤ ਸਿੰਘ ਦੀ ਮ੍ਰਿਤਕ ਦੇਹ ਦਾ ਸੰਸਕਾਰ ਨਾ ਕਰਨ ਦਾ ਫੈਸਲਾ ਕੀਤਾ, ਤਾਂ ਉੱਥੇ ਹੀ ਦੂਜੇ ਪਾਸੇ ਪ੍ਰਸ਼ਾਸਨ ਦੇ ਵੱਲੋਂ ਇਸ ਮਾਮਲੇ ਤੇ ਕੀ ਕਾਰਵਾਈ ਕੀਤੀ ਜਾਂਦੀ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਅੱਜ ਪੰਜਾਬ ਕਾਂਗਰਸ ਦੇ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਹਰਿਆਣਾ ਦੇ ਕਿਲਿਆਂਵਾਲੀ ਵਿੱਚ ਚੋਣ ਪ੍ਰਚਾਰ ਲਈ ਪਹੁੰਚੇ। ਇੱਥੇ ਵਿਸ਼ਾਲ ਜਨਸਭਾ ਨੂੰ ਸੰਬੋਧਨ ਕਰਦਿਆਂ ਬਾਜਵਾ ਨੇ ਕਾਂਗਰਸ ਵੱਲੋਂ ਜਾਰੀ ਕੀਤੇ ਗਏ ਮੈਨੀਫੈਸਟੋ ਦੀਆਂ ਗਰੰਟੀਆਂ ਨੂੰ ਗਿਣਵਾਇਆ ਅਤੇ ਕਾਂਗਰਸ ਸਰਕਾਰ ਆਉਣ ਤੇ ਕਿਸਾਨਾਂ ਨੂੰ ਐਮਐਸਪੀ ਦੀ ਗਰੰਟੀ ਦੇਣ ਦੀ ਵੀ ਗੱਲ ਆਖੀ। ਅੱਜ ਪ੍ਰਤਾਪ ਸਿੰਘ ਬਾਜਵਾ ਨੇ ਹਰਿਆਣਾ ਦੇ ਵਿੱਚ ਮਹਿਲਾਵਾਂ, ਨੌਜਵਾਨਾਂ ਤੇ ਬਜ਼ੁਰਗਾਂ ਨੂੰ ਲੈ ਕੇ ਵੱਡੀਆਂ ਗੱਲਾਂ ਆਖੀਆਂ। ਉਹਨਾਂ ਕਿਹਾ ਕਿ ਜੇਕਰ ਸਾਡੀ ਪਾਰਟੀ ਆਉਂਦੀ ਹੈ ਤਾਂ ਸਭ ਤੋਂ ਪਹਿਲਾਂ ਕਿਸਾਨਾਂ ਨੂੰ ਐਮਐਸਪੀ ਦੀ ਗਰੰਟੀ ਦਿੱਤੀ ਜਾਵੇਗੀ ਅਤੇ ਕਿਸਾਨਾਂ ਦਾ ਸਾਰਾ ਕਰਜ਼ਾ ਸਾਡੀ ਸਰਕਾਰ ਚੁੱਕੇਗੀ। ਉੱਥੇ ਹੀ ਉਹਨਾਂ ਨੇ ਅਠਾਰਾਂ ਤੋਂ ਸੱਠ ਸਾਲ ਦੀਆਂ ਮਹਿਲਾਵਾਂ ਦੇ ਖਾਤੇ ਵਿੱਚ ਦੋ ਹਜ਼ਾਰ ਰੁਪਏ ਪਾਉਣ ਦੀ ਵੀ ਗੱਲ ਆਖੀ।
ਸਾਡੀ ਪਾਰਟੀ ਨੇ ਫੈਸਲਾ ਕੀਤਾ, ਜਿਹੜੀਆਂ ਸੱਤ ਪਹਿਲੀਆਂ ਗਰੰਟੀਜ਼ ਤੁਹਾਨੂੰ ਅਸੀਂ ਦਿੱਤੀਆਂ, ਉਹਦੇ ਵਿੱਚ ਸਾਡੀ ਪਾਰਟੀ ਦੀ ਗਰੰਟੀ ਹੈ ਕਿ ਹਰਿਆਣੇ ਦੀਆਂ ਜਿੰਨੀਆਂ ਫਸਲਾਂ ਹੋਣਗੀਆਂ, ਉਹਨਾਂ ਨੂੰ ਮਿਨੀਮਮ ਸਪੋਰਟ ਪ੍ਰਾਈਸ ਐਮਐਸਪੀ ਜਿਹਦੀ ਤੁਸੀਂ ਡਿਮਾਂਡ ਕਰਦੇ ਸੀ, ਸਾਡੀ ਪਾਰਟੀ ਨੇ ਫੈਸਲਾ ਕੀਤਾ ਸਰਕਾਰ ਆਉਂਦਿਆਂ ਇੱਕ ਇੱਕ ਦਾਣਾ ਤੁਹਾਡੀ ਫਸਲ ਦਾ ਐਮਐਸਪੀ ਦੇ ਰੇਟ ਤੇ ਲੀਗਲਾਈਜ਼ ਕਾਂਗਰਸ ਦੀ ਸਰਕਾਰ ਕਿਸਾਨਾਂ ਦਾ ਚੁੱਕੇਗੀ। ਮੈਂ ਸਮਝਦਾ ਇੱਕ ਬਹੁਤ ਵੱਡੀ ਕਿਸਾਨਾਂ ਵਾਸਤੇ ਖੁਸ਼ੀ ਦੀ ਗੱਲ। ਇਹਦੇ ਨਾਲ ਨਾਲ ਮੈਂ ਆਪਣੀਆਂ ਭੈਣਾਂ ਨੂੰ ਇਸ ਗੱਲ ਦੀ ਮੁਬਾਰਕ ਦੇਣਾ ਚਾਹੁੰਦਾ, ਸਾਡੀ ਪਾਰਟੀ ਨੇ ਫੈਸਲਾ ਕੀਤਾ ਗਾਰੰਟੀ ਦੇ ਵਿੱਚ ਦੂਜੇ ਨੰਬਰ ਤੇ ਕਿ ਅਠਾਰਾਂ ਸਾਲ ਤੋਂ ਲੈ ਕੇ, ਆ ਥੋੜੀ ਜਿਹੀ ਮੇਰੀ ਗੱਲ ਸੁਣਿਓ ਜੀ, ਇਹ ਤੁਹਾਡੇ ਕੰਮ ਦੀ ਗੱਲ ਹੈ, ਅਠਾਰਾਂ ਸਾਲ ਤੋਂ ਸੱਠ ਸਾਲ ਦੀ ਉਮਰ ਤੱਕ ਜਿੰਨੀਆਂ ਵੋਟਰਸ ਹੈ ਨੇ ਸਾਡੀਆਂ ਭੈਣਾਂ ਤੇ ਮਾਤਾਵਾਂ, ਉਹਨਾਂ ਨੂੰ ਦੋ ਹਜ਼ਾਰ ਰੁਪਇਆ ਮਹੀਨਾ ਭੱਤਾ ਜਿਹੜਾ ਸਰਕਾਰ ਬਣਦਿਆਂ ਪਹਿਲੀ ਤਰੀਕ ਨੂੰ ਮਹੀਨੇ ਦੀ ਤੁਹਾਡੇ ਅਕਾਊਂਟਾਂ ਵਿੱਚ ਪਿਆ ਕਰੇਗਾ। ਬਹੁਤ ਵੱਡੀ ਇੱਕ ਆਰਥਿਕ ਮਦਦ ਸਾਡੀ ਪਾਰਟੀ ਨੇ ਅਨਾਉਂਸ ਕੀਤੀ।
ਮੈਂ ਗੁਜ਼ਾਰਿਸ਼ ਕਰਾਂਗਾ ਸ਼ੀਸ਼ਪਾਲ ਜੀ ਤੁਹਾਨੂੰ ਵੀ, ਕਿਰਪਾ ਕਰਕੇ ਇਹ ਗਰੰਟੀ ਕਾਰਡ ਪਿੰਡਾਂ ਦੇ ਬੂਥ ਵਾਈਜ਼ ਘਰੋਂ ਘਰ ਜਾ ਕੇ ਭੈਣਾਂ ਨੂੰ ਬਕਾਇਦਾ ਤੌਰ ਲਾਮਬੰਦ ਕਰੋ, ਉਹਨਾਂ ਨੂੰ ਇਤਲਾਹ ਦਿਓ। ਇਹਦੇ ਨਾਲ ਵੱਡੇ ਪੈਮਾਨੇ ਤੇ ਜਿਹੜੀ ਤੁਸੀਂ ਪੰਜਾਹ ਹਜ਼ਾਰ ਦੀ ਲੀਡ ਦੀ ਗੱਲ ਕਰਦੇ, ਉਦੋਂ ਹੀ ਆਣੀ ਹੈ ਜਦੋਂ ਹਰ ਤੁਹਾਡੇ ਵੋਟਰ ਨੂੰ ਪਤਾ ਲੱਗੇਗਾ ਕਿ ਹਰਿਆਣਾ ਕਾਂਗਰਸ ਤੁਹਾਡੇ ਵਾਸਤੇ ਕੀ ਕਰਨਾ ਚਾਹੁੰਦੀ ਹੈ। ਫਿਰ ਇਹਦੇ ਨਾਲ ਹੀ ਇੱਕ ਵੱਡਾ ਵਾਅਦਾ ਕਿ ਅਸੀਂ ਗੈਸ ਦਾ ਸਿਲੰਡਰ ਜਿਹੜਾ ਇਸ ਟਾਈਮ ਗਿਆਰਾਂ ਸੌ ਰੁਪਏ ਦਾ, ਆਪਣੀਆਂ ਭੈਣਾਂ ਨੂੰ ਘਰ ਦਾ ਚੁੱਲ੍ਹਾ ਚਲਾਉਣ ਵਾਸਤੇ ਪੰਜ ਸੌ ਰੁਪਏ ਦਾ ਦਿਆ ਕਰਾਂਗੇ, ਜਿਸ ਤਰ੍ਹਾਂ ਅਸ਼ੋਕ ਗਹਿਲੋਤ ਦੀ ਸਰਕਾਰ ਨੇ ਰਾਜਸਥਾਨ 'ਚ। ਇਹ ਬਹੁਤ ਵੱਡੀ ਗੱਲ ਹੈ। ਇਹਦੇ ਨਾਲ ਨਾਲ ਇੱਕ ਵੱਡੀ ਖੁਸ਼ਖਬਰੀ ਸਾਰੇ ਹਰਿਆਣਵੀ ਵਾਸਤੇ, ਪੱਚੀ ਲੱਖ ਰੁਪਏ ਦੀ ਇੰਸ਼ੋਰੈਂਸ, ਉਹ ਵੀ ਇਸ ਗਰੰਟੀ ਕਾਰਡ ਦੇ ਵਿੱਚ। ਕੋਈ ਆਦਮੀ ਭਾਵੇਂ ਪ੍ਰਾਈਵੇਟ ਹਸਪਤਾਲ, ਭਾਵੇਂ ਸਰਕਾਰੀ ਹਸਪਤਾਲ ਆਪਣਾ ਇਲਾਜ ਕਰਾਉਣਾ ਚਾਹੇ ਤਾਂ ਪੱਚੀ ਲੱਖ ਦੀ ਇੰਸ਼ੋਰੈਂਸ ਜਿਹੜੀ ਹੈ।
ਦੱਸ ਦਈਏ ਕਿ ਪੰਜ ਅਕਤੂਬਰ ਨੂੰ ਹਰਿਆਣਾ ਦੇ ਵਿੱਚ ਵਿਧਾਨ ਸਭਾ ਚੋਣਾਂ ਹੋਣ ਜਾ ਰਹੀਆਂ ਨੇ ਤੇ ਅੱਠ ਅਕਤੂਬਰ ਨੂੰ ਇਸ ਦੇ ਨਤੀਜੇ ਐਲਾਨੇ ਜਾਣਗੇ। ਅੱਜ ਦੇ ਇਸ ਬੁਲੇਟਿਨ ਵਿੱਚ ਇੰਨਾ ਹੀ। ਕੱਲ ਮੁੜ ਤੋਂ ਹਾਜ਼ਰ ਹੋਵਾਂਗੇ। ਮੈਨੂੰ ਦਿਓ ਇਜਾਜ਼ਤ, ਧੰਨਵਾਦ।